ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਨਗਰ ਨਿਗਮ ਦੇ ਕਮਰਾ ਨੰਬਰ 30 ਨੰਬਰ ਦੇ ਵਿੱਚ ਖੜਾ ਹੈਗਾ। ਉੱਥੇ ਬਾਹਰ ਕੀ ਪਬਲਿਕ ਵੀ ਖੜੀ ਹੈ ਤੇ ਮੈਡਮ ਹਜੇ ਤੱਕ ਨਹੀਂ ਆਏ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਟਾਫ ਵੀ ਬੈਠਾ ਹੈ ਤੇ ਕੀ ਕਹਿਣਾ ਉਹਨਾਂ ਦਾ। ਦੇਖੋ, ਹਜੇ ਤੱਕ ਨਹੀਂ ਆਏ ਤੇ ਇੱਥੇ ਇਹਨਾਂ ਦਾ ਜਿਹੜਾ ਸਟਾਫ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਹਾਲ ਹੈ?
ਹਾਂਜੀ, ਵਧੀਆ ਜੀ।
ਕੀ ਨਾਮ ਹੈ ਤੁਹਾਡਾ?
ਸਰ ਦੁਰਗੇਸ਼ ਕੁਮਾਰ ਸੀ।
ਹਾਂਜੀ ਜੀ, ਮੈਡਮ ਹੈਗੇ ਇੱਥੇ ਦੇ, ਹਜੇ ਤੱਕ ਆਏ ਨਹੀਂ। ਟਾਈਮਿੰਗ ਹੋ ਚੁੱਕੀ ਹੈ ਲਗਭਗ 9 ਵੱਜ ਕੇ ਤੇ 33 ਮਿੰਟ।
ਜੀ ਸਰ, ਜੀ ਸਰ, ਅਜੇ ਨਹੀਂ ਪਹੁੰਚੇ ਨਾ ਕੋਈ ਇਹਨਾਂ ਦਾ ਹੈਗਾ।
ਕੀ ਨਾਮ ਕੀ ਹੈ ਮੈਡਮ ਦਾ?
Jaspreet Kaur, city mission manager ਹੈ।
ਅੱਛਾ ਜੀ, ਉਹ ਹਜੇ ਤੱਕ ਨਹੀਂ ਪਹੁੰਚੇ। ਕੀ ਕਾਰਨ ਕੀ ਹੈ ਉਹਨਾਂ ਦਾ? ਕੋਈ ਫੋਨ ਆਇਆ ਕਿ ਕੋਈ ਛੁੱਟੀ ਤੇ ਆ?
ਇਸ ਬਾਰੇ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਸਰ।
ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ। ਇਹ ਰੋਜ਼ ਹੀ ਲੇਟ ਆਉਂਦੇ ਆ ਕਿ ਅੱਜ ਹੀ ਆ?
ਸਰ, ਰੋਜ਼ ਹੀ ਆਉਂਦੇ, ਕਮਿਸ਼ਨਰ ਸਾਹਿਬ ਕੋਲ ਇਹਨਾਂ ਦਾ ਰਿਪੋਰਟ ਪਹਿਲਾਂ ਪਹੁੰਚਿਆ ਹੋਇਆ ਇਹਨਾਂ ਦਾ।
ਅੱਛਾ, ਪਹਿਲੇ ਆਉਂਦਾ ਹੈ।
ਜੀ।
ਤੇ ਸ਼ਾਮ ਨੂੰ ਵੀ ਕੀ ਇਹ 5 ਵਜੇ ਤੱਕ ਡਿਊਟੀ ਦਿੰਦੇ ਆ ਕਿ ਉਦੋਂ ਪਹਿਲੇ ਹੀ ਚਲੇ ਜਾਂਦੇ ਆ?
ਸ਼ਾਮ ਨੂੰ 5 ਵਜੇ ਤੱਕ ਸਰ ਇੱਥੇ ਹੁੰਦੇ ਹੀ ਹੈ।
ਅੱਛਾ।
ਬਾਕੀ ਇਹ ਪਤਾ ਨਹੀਂ ਵੀ ਪਹਿਲਾਂ ਜਾਂਦੇ ਜਾਂ ਕਿਵੇਂ, ਸਾਨੂੰ ਦੱਸਦੇ।
ਤੇ ਇਹਨਾਂ ਦੀ ਡਿਊਟੀ ਕੀ ਹੈ?
ਇੱਥੋਂ ਦੇ ਸਿਟੀ ਮਿਸ਼ਨ ਮੈਨੇਜਰ ਆ।
ਜੀ।
ਜਿਹੜਾ ਕਿ ਆਪਣਾ ਸ਼ਹਿਰੀ ਜੀਵਿਕਾ ਮਿਸ਼ਨ ਆ, ਉਹਦੇ ਵਿੱਚ ਲੋਕ ਭਲਾਈ ਸੇਵਾਵਾਂ ਦੀਆਂ ਜਿੰਨੀਆਂ ਸਕੀਮਾਂ ਇੱਥੇ ਦਿੱਤੀਆਂ ਜਾ ਰਹੀਆਂ।
ਜੀ।
ਪੀਐਮ ਸਵਾਨਿਧੀ ਵਾਲਾ ਹੈ ਕੰਮ, ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਹਨ, ਹੋਰ ਵੀ ਕਈ ਫਾਰਮ ਤਰ੍ਹਾਂ ਦੇ ਭਰੇ ਜਾਂਦੇ ਹਨ, ਜਿਸ ਵਿੱਚ ਕਿ ਪਬਲਿਕ ਡੀਲਿੰਗ ਦਾ ਕੰਮ ਜ਼ਿਆਦਾਤਰ ਇੱਥੇ ਹੁੰਦਾ ਹੈ।
ਜੀ।
ਪਬਲਿਕ ਵੀ ਇੱਥੇ ਆਉਂਦੀ ਹੈ, ਹੁਣ ਸੁਬਾਹ ਤੋਂ ਆਏ ਹੋਏ ਪੁੱਛ ਰਹੇ ਜੀ, ਇਹਨਾਂ ਦੇ ਕੋਈ ਮੈਟਰ ਹੈ ਸੈਲਰੀ ਸੁਲਰੀ ਵਾਲਾ, ਉਹ ਵੀ ਨਹੀਂ ਪਤਾ ਲੱਗ ਰਿਹਾ।
ਜੀ। ਹਜੇ ਤੱਕ ਨਹੀਂ ਆਏ।
ਜੀ ਸਰ ਜੀ।
ਜਸਪ੍ਰੀਤ ਕੌਰ ਮੁਰਦਾਬਾਦ, ਮੁਰਦਾਬਾਦ। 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 ਜਸਪ੍ਰੀਤ ਕੌਰ ਮੁਰਦਾਬਾਦ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ ਹਰਮਨ, ਸਮਾਜ ਸੇਵਿਕਾ।
ਜੀ, ਤੇ ਇੱਥੇ ਅੱਜ ਕਿਸ ਤਰ੍ਹਾਂ ਆਏ ਸੀ ਤੁਸੀਂ?
ਸਰ, ਇੱਥੇ ਸਾਡਾ ਮੇਰੇ ਸੈਲਫ ਹੈਲਪ ਗਰੁੱਪ ਬਣੇ ਹੋਏ ਆ, 40 ਪਲੱਸ ਹੋ ਚੁੱਕੇ ਹੈਗੇ, ਜਿਹਦਾ ਕਰਕੇ ਮੈਂ ਇੱਥੇ, ਮੇਰਾ ਬੇਟਾ ਇੱਥੇ ਜੌਬ ਕਰਦਾ ਸੀ ਟੂਲਿਪ ਸਕੀਮ ਦੇ ਰਾਹੀਂ ਤੇ ਉਹਦੀ 2 ਮਹੀਨੇ ਦੀ ਸੀਗੀ ਸਕੀਮ, ਉਦੋਂ ਜੌਬ ਹੋ ਚੁੱਕੀ ਹੈਗੀ ਹੈ। ਪਰ ਪਿਛਲੇ ਮਹੀਨੇ ਤੋਂ ਅਸੀਂ ਜਦੋਂ ਸੈਲਰੀ ਦਾ ਕਹਿੰਦੇ ਹਾਂ, ਮੈਡਮ ਉਦੋਂ ਸਾਡੇ ਨਾਲ ਗੁੱਸਾ ਕਰਦੇ ਹੈਗੇ ਆ, ਚੰਗਾ ਬਿਹੇਵ ਨਹੀਂ ਕਰਦੇ ਹੈਗੇ, ਬੋਲਣ ਲੱਗ ਜਾਂਦੇ ਹੈਗੇ ਆ, ਮੂੰਹ ਪੁੱਠੇ ਸਿੱਧੇ ਬਣਾਉਂਦੇ ਹੈਗੇ ਆ। ਕੱਲ੍ਹ ਇਹਨਾਂ ਨੇ ਜਮਾਂ ਹੀ ਹੱਦ ਕਰਤੀ। ਜਦੋਂ ਅਸੀਂ ਸੈਲਰੀ ਦਾ ਨਾਮ ਕਿਹਾ ਤਾਂ ਉਦੋਂ ਇਹਨਾਂ ਨੇ ਚੱਕ ਕੇ ਫਾਈਲ ਤੇ ਪੈਨ ਮੇਰੇ ਮੂੰਹ ਤੇ ਮਾਰਿਆ ਹੈਗਾ ਤੇ ਇਹ 'ਤੇ ਗਲਤ ਬੋਲਿਆ ਗਿਆ, ਜਿਸ ਦੀ ਵੀਡੀਓ ਅਸੀਂ ਸ਼ੇਅਰ ਕੀਤੀ ਹੋਈ ਹੈਗੀ। ਤੇ ਇਹਦੇ ਰਾਹੀਂ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਮਿਲੇ ਹੈਗੇ, ਮੇਅਰ ਸਾਹਿਬ ਨੂੰ ਮਿਲੇ ਆ। ਇਸ ਕਰਕੇ ਅਸੀਂ ਸਾਰਾ ਕੁਝ ਉਹਨਾਂ ਨੂੰ ਦੱਸਿਆ ਹੋਇਆ ਵੀ ਸਾਡੇ ਨਾਲ ਇੱਦਾਂ ਬਿਹੇਵ ਕੀਤਾ, ਪਰ ਸਾਡੀ ਕੱਲ੍ਹ ਕੋਈ ਸੁਣਾਈ ਨਹੀਂ ਕੀਤੀ ਗਈ ਹੈਗੀ।
ਕਮਿਸ਼ਨਰ ਸਾਹਿਬ ਕੀ ਕਹਿੰਦੇ?
ਕਮਿਸ਼ਨਰ ਸਾਹਿਬ ਸਾਨੂੰ ਮਿਲੇ ਨਹੀਂ ਹੈਗੇ, ਉਹ ਅੱਗੇ ਮੀਟਿੰਗ ਤੇ ਜਾਣਾ ਸੀਗਾ।
ਔਰ ਡਿਪਟੀ ਮੇਅਰ ਸਾਹਿਬ ਸੀ?
ਡਿਪਟੀ ਮੇਅਰ ਸੇਮ ਸੀਨੀਅਰ ਨੇ ਕਿਹਾ ਸੀ, ਇਹਨਾਂ ਦੇ ਸਟਾਫ ਨੂੰ ਕਿਹਾ ਸੀ ਵੀ ਸਾਡਾ ਮੈਸੇਜ ਉੱਥੇ ਲਗਾਇਆ ਜਾਵੇ, CMM madam Jaspreet Kaur ji, ਉਹਨਾਂ ਨੂੰ ਮੈਸੇਜ ਲਗਾਇਆ ਜਾਵੇ ਵੀ ਇਹ ਮੈਡਮ ਦਾ ਹੱਲ ਕੀਤਾ ਜਾਵੇ ਸੈਲਰੀ ਦੇ ਰਿਗਾਰਡਿੰਗ ਜੋ ਵੀ ਹੈਗੀ ਹੈ। ਕੱਲ੍ਹ ਉਹਨਾਂ ਨਾਲ ਮਿਲੇ ਸੀ, ਪਰ ਸਾਨੂੰ ਕਮਿਸ਼ਨਰ ਸਾਹਿਬ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ ਅਜੇ ਤੱਕ।
ਤੇ ਤੁਸੀਂ ਕੀ ਚਾਹੁੰਦੇ ਹੋ ਹੁਣ ਅੱਗੇ?
ਅਸੀਂ ਇਹ ਚਾਹੁੰਦੇ ਹੈਗੇ ਕਿ ਮੈਡਮ ਨੇ ਜਿਹੜੀ ਕੱਲ੍ਹ ਮੇਰੇ ਨਾਲ ਬਦਸਲੂਕੀ ਕੀਤੀ ਹੈ, ਉਹਦੇ ਲਈ ਇੱਕ ਤਾਂ ਉਹ ਮਾਫੀ ਮੰਗਣਗੇ ਤੇ ਇੱਕ ਜਿਹੜਾ ਸਾਡਾ ਸੈਲਰੀ ਦਾ ਜਿਹੜਾ ਮੁੱਦਾ ਚੱਲ ਰਿਹਾ ਹੈਗਾ, ਇਸ਼ੂ ਹੋਇਆ ਹੋਇਆ 2 ਮਹੀਨੇ ਤੋਂ ਸਾਡਾ ਲਗਾਤਾਰ ਚੱਲ ਰਿਹਾ ਹੈਗਾ, ਉਸ ਨੂੰ ਸਾਡਾ ਨਿਪਟਾਰਾ ਕੀਤਾ ਜਾਵੇ।
ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਜਸਪ੍ਰੀਤ ਕੌਰ ਹੈ ਜੀ ਮੇਰਾ ਨਾਮ।
ਹਾਂਜੀ ਮੈਡਮ, ਜਿਸ ਤਰ੍ਹਾਂ ਕਿ ਇਹ ਇਹਨਾਂ ਨੇ ਲੋਕਾਂ ਨੇ ਜੋ ਲਾਏ ਹੈਗੇ ਐਲੀਗੇਸ਼ਨ ਲਾਏ ਆ ਵੀ ਤੁਸੀਂ ਇੱਕ ਤਾਂ ਕੰਮ ਨਹੀਂ ਕਰ ਰਹੇ, ਇੱਕ ਇਹਨਾਂ ਨਾਲ ਮਿਸਬਿਹੇਵ ਕਰਦੇ ਹੋ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਐਕਚੁਅਲੀ ਇਹ ਕੱਲ੍ਹ ਆਏ ਸੀਗੇ।
ਜੀ।
ਮੰਡੇ ਨੂੰ ਮੈਂ ਛੁੱਟੀ 'ਤੇ ਸੀਗੀ। ਉਸ ਤੋਂ ਉਹਨਾਂ ਦੇ ਇਹਨਾਂ ਦੀ ਉਸ ਤੋਂ ਪਹਿਲਾਂ ਦੀ ਨੋਟਿੰਗ ਹੋਈ ਪਈ ਹੈਗੀ। ਇਹਨਾਂ ਦੇ ਬੇਟੇ ਦੀ ਸੈਲਰੀ ਦਾ ਇਸ਼ੂ ਹੈਗਾ।
ਜੀ।
ਅਤੇ ਮੈਂ DCFS sir ਨਾਲ ਵੀ ਕਾਫੀ ਵਾਰੀ ਗੱਲ ਕਰ ਚੁੱਕੀ ਹਾਂ। ਕੱਲ੍ਹ ਇਹਨਾਂ ਦੇ ਜਾਣ ਤੋਂ ਬਾਅਦ ਜਦੋਂ ਇਹ ਰੌਲਾ ਪਾ ਕੇ ਗਏ ਸੀ, ਉਸ ਤੋਂ ਬਾਅਦ ਵੀ ਮੈਂ ਸਰ ਕੋਲ ਜਾ ਕੇ ਆਈ ਹਾਂ। ਚਾਹੇ ਤਾਂ ਤੁਸੀਂ ਉਹਨਾਂ ਤੋਂ ਪੁੱਛ ਵੀ ਸਕਦੇ ਹੋ।
ਜੀ। ਜੀ।
ਹਾਂਜੀ, ਮੈਂ ਇਹਨਾਂ ਨੂੰ ਇਹੀ ਕਹਿ ਰਹੀ ਹਾਂ ਕਿ ਤੁਹਾਡੀ ਸੈਲਰੀ ਦੇਖੋ ਵੀ ਆਪਾਂ ਇੱਧਰੋਂ ਸਾਰਾ ਕੰਮ ਕਰਵਾਤਾ, ਹੁਣ ਸਰ ਅਕਾਊਂਟ ਦਾ ਦੱਸਣਗੇ ਕਿਹੜੇ 'ਚੋਂ ਹੋਣੀ ਹੈਗੀ ਹੈ।
ਜੀ।
ਪਹਿਲਾਂ ਮੈਂ HDFC ਵਾਲੇ ਅਕਾਊਂਟ 'ਚੋਂ ਕਰਵਾ ਰਹੀ ਸੀ, ਬਟ ਉਹ ਮੈਨੂੰ ਉੱਪਰੋਂ ਪਤਾ ਚੱਲਿਆ ਕਿ ਉਸ ਅਕਾਊਂਟ 'ਚੋਂ ਨਹੀਂ ਕਰਵਾਉਣੀ, ਸਾਡਾ SNA ਦਾ ਅਕਾਊਂਟ ਹੈ, ਜਿਹੜਾ ਅਕਾਊਂਟ ਬ੍ਰਾਂਚ ਨੂੰ ਪਤਾ, ਮੈਨੂੰ ਪਤਾ ਨਹੀਂ ਹੈਗਾ।
ਜੀ।
ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਕਈ ਵਾਰੀ ਇਹਨਾਂ ਦੀ ਮੇਰੇ ਨਾਲ ਕਾਲ 'ਤੇ ਵੀ ਗੱਲ ਹੋਈ ਆ ਅਤੇ ਇਹ ਥੋੜ੍ਹਾ ਜਿਹਾ ਗੁੱਸੇ 'ਚ ਬੋਲਦੇ, ਮੈਡਮ ਤੁਸੀਂ ਕਰਵਾ ਨਹੀਂ ਰਹੇ, ਮੈਂ ਕਮਿਸ਼ਨਰ ਸਰ ਨਾਲ ਗੱਲ ਕਰਦੀ ਹਾਂ ਇੱਦਾਂ। ਮੈਂ ਕਹਿੰਦੀ ਹਾਂ ਚਲੋ ਤੁਸੀਂ ਕਰ ਲਓ, ਕੋਈ ਗੱਲ ਨਹੀਂ, ਜੇ ਤੁਹਾਡਾ ਉੱਥੇ ਮਸਲਾ ਹੱਲ ਹੁੰਦਾ। ਇਹਨਾਂ ਨੇ ਗੱਲ ਵੀ ਕਰੀ ਹੈਗੀ ਹੈ ਮੰਡੇ ਨੂੰ ਮੈਨੂੰ ਲੱਗਦਾ।
ਠੀਕ ਹੈ।
ਹਾਂਜੀ।
ਤੇ ਮੈਡਮ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਮਿਸ਼ਨਰ ਸਾਹਿਬ ਦੇ ਤਿੰਨ ਫੋਨ ਆਏ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕਿਹੜੇ ਫੋਨ ਕਹਿ ਰਹੇ ਹੋ?
ਜਿਸ ਤਰ੍ਹਾਂ ਵੀ ਕਮਿਸ਼ਨਰ ਸਾਹਿਬ ਦੇ ਆਏ ਨਹੀਂ, ਤੁਸੀਂ ਚੁੱਕੇ ਨਹੀਂ ਫੋਨ ਜਾਂ ਕੁਝ ਵੀ ਹੈਗਾ ਵੀ ਮੈਂ ਕਿਸੇ ਤੋਂ ਡਰਦੀ ਨਹੀਂ, ਹੋਰ ਨਹੀਂ ਹੈ, ਜੋ ਵੀ ਹੈ ਵੀਡੀਓ ਵਿੱਚ ਕਿਹਾ ਗਿਆ ਸੀਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਹੜੀ ਵੀਡੀਓ ਦੀ ਗੱਲ ਕਰ ਰਹੇ ਹੋ ਤੁਸੀਂ?
ਕੱਲ੍ਹ ਕੋਈ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਇੱਥੇ ਵੀਡੀਓ ਕਿਸੇ ਨੇ ਬਣਾਈ ਹੈਗੀ ਆ, ਉਹਦੇ ਵਿੱਚ ਕੱਲ੍ਹ ਤੁਹਾਡੀ ਜਦੋਂ ਕੋਈ ਬਹਿਸਬਾਜ਼ੀ ਹੋਈ ਹੈ ਤੇ ਮੈਡਮ ਹਰਮਨ ਨਾਲ, ਉਹਦੇ ਵਿੱਚ।
ਨਹੀਂ, ਉਹ ਤਾਂ ਮੈਂ ਇਹਨਾਂ ਨੂੰ ਇਹ ਕਹਿ ਰਹੀ ਹਾਂ, ਜਦੋਂ ਆਪਾਂ ਕੰਮ ਸਹੀ ਕਰ ਰਹੇ ਹਾਂ, ਹੁਣ ਚਾਹੇ ਤੁਸੀਂ ਅਫਸਰ ਕੋਲੇ ਜਾ ਕੇ ਕਹਿ ਤਾ, ਆਪਾਂ ਤਾਂ ਉਹੀ ਗੱਲ ਕਵਾਂਗੇ ਨਾ ਜਿਹੜੀ ਸਹੀ ਆ। ਮੇਰੀ ਕੱਲ੍ਹ ਵੀ ਸਰ ਨਾਲ ਗੱਲ ਹੋਈ, ਮੈਂ ਸਰ ਨੂੰ ਕਿਹਾ, ਮੈਂ ਸਰ ਤੁਸੀਂ DCFS sir ਨਾਲ ਗੱਲ ਕਰੋ। ਉਹ ਕਹਿੰਦੇ ਮੈਂ ਉਹਨਾਂ ਨੂੰ ਬੁਲਾਉਂਦਾ, ਉਹਨਾਂ ਨਾਲ ਗੱਲ ਕਰਦਾ ਹੈਗਾ।
ਜੀ। ਹੁਣ ਤੁਸੀਂ
ਹਾਂਜੀ, ਇੱਕ ਇਹ ਹੈਗੇ, ਇੱਕ ਹੋਰ ਵੀ ਪੇਰੈਂਟਸ ਹੈਗੇ ਆ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ। ਉਹਨਾਂ ਨਾਲ ਮੇਰੀ ਫੋਨ 'ਤੇ ਇੱਕ ਦੋ ਵਾਰੀ ਗੱਲ ਹੋਈ। ਮੈਂ ਉਹਨਾਂ ਨੂੰ ਇਹ ਕਹਿਣੀ ਹੁੰਦੀ ਤੁਹਾਡੀ ਸੈਲਰੀ ਦਾ ਹੋ ਜਾਊ। ਆਪਾਂ ਇਹਨਾਂ ਨੂੰ ਇਹ ਤਾਂ ਕਿਹਾ ਨਹੀਂ ਕਿ ਤੁਹਾਡੀ ਸੈਲਰੀ ਨਹੀਂ ਪਵਾਵਾਂਗੇ। ਫਿਰ ਤਾਂ ਆਖਣ ਜੇ ਆਪਾਂ ਇਹ ਕਹਿ ਰਹੇ ਹਾਂ ਨਹੀਂ ਪਵਾਵਾਂਗੇ।
ਜੀ।
ਹਾਂਜੀ।
ਤੇ
ਡਰਦੀ ਨਹੀਂ, ਡਰਦੇ ਅਸੀਂ ਵੀ ਨਹੀਂ ਹੈਗੇ ਫਿਰ ਕਿਸੇ ਤੋਂ।
ਸਾਡੇ ਪਾਸੇ ਨਹੀਂ ਪਹੁੰਚਿਆ, ਠੀਕ ਹੈ? ਕਮਿਸ਼ਨਰ ਨੂੰ ਫੋਨ ਤਿੰਨ ਆ ਗਏ ਹੋਣਗੇ ਹੁਣ ਤੱਕ। ਜੇ ਤੂੰ ਐ ਸੋਚਦੀ ਕਮਿਸ਼ਨਰ ਕੋਲੇ ਜਾ ਕੇ ਪਤਾ ਨਹੀਂ ਮੈਂ ਕੀ ਕਰ ਦੂੰ, ਹੋਰ ਘਰਾੜਾ ਕਰੂੜਾ ਦੇ ਭਈਆਂ ਦੇ ਪਿੱਛੇ ਲੱਗ ਕੇ ਕਿੰਗੜੀ ਜਾਂਦੀ ਹੈ।
ਤੁਹਾਡੇ ਗੱਲ ਕਰਨ ਦਾ ਤਰੀਕਾ, ਇਹਨਾਂ ਦੀ ਗੱਲ ਕਰਨ ਦਾ ਤਰੀਕਾ ਦੇਖ ਲਓ।
ਡਰਦੇ ਡਰਦੇ ਨਹੀਂ ਮੈਡਮ, ਮੈਂ ਕਰਦੀ ਹਾਂ ਨੌਕਰੀ ਸ਼ੌਂਕ ਨਾਲ, ਠੀਕ ਹੈ?
ਡਰਦੇ ਅਸੀਂ ਵੀ ਨਹੀਂ ਹੈਗੇ ਕਿਸੇ ਤੋਂ।
ਮੈਂ ਕਿਸੇ ਦਾ ਪਾਣੀ ਪੂਣੀ ਨਹੀਂ ਇੱਥੇ ਭਰਦੀ ਹੈ, ਤੂੰ ਸੋਚਦੀ ਹੋਵੇਂ ਪਤਾ ਨਹੀਂ ਮੈਂ ਡਰਦੀ ਹਾਂ ਕਿਸੇ ਤੋਂ।
ਪਾਣੀ ਕੋਈ ਵੀ ਨਹੀਂ ਭਰਦਾ ਜੀ, ਪਾਣੀ ਕੋਈ ਵੀ ਨਹੀਂ ਭਰਦਾ ਹੈਗਾ।
ਉਹ ਸੋਨੂੰ ਹੋਊਗਾ ਕਾਣਾ ਚਾਰੇ ਪਾਸੇ ਤੇ ਜੀ ਜੀ ਕਰਦਾ ਫਿਰਦਾ ਹੂੰ ਤੁਹਾਡੇ ਵਰਗੇ ਨੂੰ।
ਹਾਂ,
ਮੈਂ ਨਹੀਂ ਕਰਦੀ ਕਿਸੇ ਨੂੰ ਜੀ ਜੀ।
ਸੋਨੂੰ ਵੇਲੇ ਕੰਮ ਵੀ ਬਥੇਰੇ ਹੋਏ ਹੈਗੇ, ਤੁਹਾਡੇ ਵੇਲੇ ਕੰਮ ਵੀ ਨਹੀਂ ਹੋ ਰਿਹਾ ਕੋਈ।
ਉਹ ਤਾਂ ਪੈਸੇ ਖਾਂਦਾ ਸੀ, ਪੈਸੇ ਖਾ ਕੇ ਫਿਰ ਇਹ ਕੀ ਗਿਆ।
ਸਾਡੇ ਤੋਂ ਤਾਂ ਕੋਈ ਨਹੀਂ ਖਾਦੇ, ਸਾਡੇ ਤੋਂ ਤਾਂ ਇੱਕ ਪੰਜੀ ਨਹੀਂ ਖਾਧੀ ਹੈਗੀ, ਅਸੀਂ ਕਿਵੇਂ ਕਹਿ ਦਈਏ ਅਗਲੇ ਦੇ?
ਤੁਸੀਂ ਸੈਲਰੀ ਪਾ ਦਿਓ ਨਾ, ਤੁਸੀਂ ਤੁਹਾਨੂੰ ਤੋਂ ਕੀ ਲੈਣਾ ਕੀ ਤੁਹਾਨੂੰ?
ਨਹੀਂ, ਹੁਣ ਗੱਲ ਕਰਨ ਦਾ ਤਰੀਕਾ ਦੇਖੋ ਦੇ।
ਤੂੰ ਨਾ ਵਿੱਚ ਬੋਲੇ, ਮੈਂ ਆਪਦਾ, ਤੂੰ ਆਪਦੀ ਥਾਂ ਤੇ ਬੈਠਾ ਰਹਿ, ਜਾਂ ਤਾਂ ਉੱਥੇ
ਮੈਡਮ, ਮੈਂ ਤੂੰ
ਇਹਨਾਂ ਨੂੰ
ਵਗ ਜਾ ਕਰ ਤੂੰ,
ਹੈ ਕੌਣ?
ਕਿੱਥੋਂ ਆਇਆ ਸੀ? ਇਹਨੇ ਇਹ ਗੱਲ ਕਰਕੇ ਆਇਆ ਕਿ ਮੇਰੇ ਹਿਸਾਬ ਨਾਲ ਕਿਉਂ ਨਹੀਂ ਹੱਕ ਹੈ ਇਹਨਾਂ ਦਾ ਬੋਲਣ ਦਾ?
ਠੀਕ ਹੈ?
ਮੇਰੇ ਸਾਡੇ ਕੋਲ ਆ ਕਹਿੰਦੇ ਵਾਰੀ
ਜਾਂ ਤਾਂ ਕੰਮ ਸਾਂਭ ਲਿਆ ਕਰੋ ਸਾਰਾ, ਫਿਰ ਜੇ ਬੋਲਣਾ ਹੀ ਹੈ ਇੰਨਾ ਜ਼ਬਾਨ ਚੱਲਦੀ ਹੈ।
ਫਿਰ ਤੁਸੀਂ ਕਹਿ ਦੋ ਵੀ ਅਸੀਂ ਮੈਂ ਨਹੀਂ ਕੰਮ ਕਰਨਾ ਹੈਗਾ, ਅਗਲੇ ਸਾਂਭ ਲੈਣਗੇ ਫਿਰ। ਇਹ ਕੋਈ ਤਰੀਕਾ ਨਹੀਂ ਹੁੰਦਾ ਤੁਹਾਡਾ ਗੱਲ ਕਰਨ ਦਾ।
ਲੈ ਦੋ, ਲਿਖ ਕੇ ਦੇ ਦੋ।
ਮੈਂ ਹੁਣੀ ਜਾ ਕੇ ਦੱਸੇ।
ਤੁਹਾਡੀ ਖਾਤਰ ਮੈਂ ਐਸੀ ਤੋਂ ਫੋਨ ਕਰਵਾਇਆ, ਐਸੀ ਤੋਂ ਮੈਂ ਤੁਹਾਡੀ ਖਾਤਰ ਫੋਨ ਕਰਵਾਇਆ, ਹੋਰ ਬੰਦਾ ਕੀ ਕਰੇ?
ਨਹੀਂ, ਗੱਲ ਕਰਨ ਦਾ ਤਰੀਕਾ ਦੇਖ ਲਓ, ਗੱਲ ਕਰਨ ਦਾ ਤਰੀਕਾ ਦੇਖ ਲਓ। ਤੁਸੀਂ ਇੱਥੇ ਅਫਸਰ ਹੋ, ਤੁਸੀਂ ਕਾਹਦੇ ਅਫਸਰ ਹੋ ਤੁਸੀਂ?
ਨਹੀਂ, ਨੌਕਰੀ ਆਪਾਂ ਕਰਦੇ ਆ ਨਾ, ਕੰਮ ਕਿਉਂ ਨਹੀਂ ਕਰਦੇ ਗੇ ਇਹਨਾਂ ਦਾ?
ਸ਼ੌਂਕ ਵਾਸਤੇ ਨੌਕਰੀ ਕਰਦੇ ਹੋ ਤੁਸੀਂ? ਜੇ ਦੂਜੀ ਜਨਤਾ ਖੱਜਲ ਹੁੰਦੀ ਫਿਰੇ।
ਖੱਜਲ ਨੂੰ ਜਦੋਂ ਤੇਰੀ ਨੋਟਿੰਗ ਨਹੀਂ ਹੋਈ ਤਾਂ ਤੂੰ ਕਹਿੰਦੀ ਚੰਗੀ ਲੱਗਦੀ, ਨੋਟਿੰਗ ਹੋ ਗਈ, ਠੀਕ ਹੈ।
ਕਮਿਸ਼ਨਰ ਸਾਹਿਬ ਨੂੰ ਕਿਹਦਾ ਫੋਨ ਆ ਜਾਊਗਾ?
ਡੀਸੀਐਫ ਨੂੰ ਸਪੈਸ਼ਲ ਮੈਂ ਸ਼ੁੱਕਰਵਾਰ ਨੂੰ ਤਿੰਨ ਵਾਰੀ ਫੋਨ ਕਰਿਆ ਤੁਹਾਡੀ ਖਾਤਰ।
ਤੁਸੀਂ ਦੱਸਿਆ ਕਿ ਸਾਨੂੰ ਕਿੱਥੇ ਪ੍ਰੋਬਲਮ ਆ ਰਹੀ ਹੈਗੀ ਹੈ?
ਨਹੀਂ, ਸ਼ੌਂਕ ਮਾਰੇ ਤੁਸੀਂ ਐ ਕਿਉਂ ਕਿਹਾ ਕਮਿਸ਼ਨਰ ਸਾਹਿਬ ਫੋਨ ਆ ਜਾਊਗਾ?
ਹਾਂ।
ਕਮਿਸ਼ਨਰ ਤੇ ਤੁਹਾਡੇ ਨੌਕਰ ਲੱਗੇ ਆ, ਐ ਕਿਉਂ ਕਿਹਾ ਤੁਸੀਂ?
ਜਨਤਾ ਵਿਹਲੀ ਨਹੀਂ ਤੁਰੀ ਫਿਰਦੀ ਹੈਗੀ। ਜੇ ਤੁਹਾਨੂੰ ਕੰਮ ਹੈ ਤਾਂ ਕੰਮ ਸਾਨੂੰ ਵੀ ਬਥੇਰੇ ਹੈਗੇ ਆ।
ਇਹ ਮੈਨੂੰ ਅਸੀਂ ਕਿਵੇਂ ਐਸਐਸਜੀ ਬਣਾਵਾਂਗੇ?
ਨਾਲੇ ਆ ਜਿਹੜੀ ਤੁਸੀਂ ਮੈਨੂੰ ਧਮਕੀ ਦਿੱਤੀ ਹੈ ਨਾ ਐਮਐਲਏ ਦੀ, ਇਹ ਮੇਰੇ ਨੋਟਿਸ ਹੈ ਤੁਹਾਡੀ, ਇਹ ਧਿਆਨ ਚ ਰੱਖਿਓ ਆਪਦੇ। ਇੱਧਰ ਤੁਸੀਂ ਅਫਸਰ।
ਇਸ ਮਾਮਲੇ ਬਾਰੇ ਆਪਾਂ ਸੁਪਰਡੈਂਟ ਮੈਡਮ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ। ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਪਰਡੈਂਟ ਰਾਜਪਾਲ ਕੌਰ ਹੈ, ਆਫਿਸ ਸੁਪਰਡੈਂਟ।
ਜੀ।
ਹਾਂਜੀ।
ਤੇ ਮੈਡਮ, ਜਿਹੜਾ ਹੁਣ ਨਗਰ ਨਿਗਮ ਦੇ ਵਿੱਚ ਕੱਲ ਹੋਇਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੀਆਂ ਇਹ ਲੜਕੀ ਹੈਗੀ ਜਸਪ੍ਰੀਤ ਕੌਰ, CMMM ਹੈਗੀ ਆ।
ਜੀ। ਜੀ।
ਠੀਕ ਹੈ। ਪਹਿਲੇ ਤਾਂ ਜਦੋਂ ਦੀ ਆਈ ਆ, ਉਹਦੀਆਂ ਸ਼ਿਕਾਇਤਾਂ ਬਹੁਤ ਆ, ਕਾਫੀ ਸ਼ਿਕਾਇਤਾਂ ਮੇਰੇ ਕੋਲ ਆ ਗਈਆਂ, ਪਰ ਉਹ ਲੜਕਾ ਹੈਗਾ ਦੁਰਗੇਸ਼, ਲੜਕੀ ਹੈ ਨਾਲ ਸਾਕਸ਼ੀ, ਬਹੁਤ ਵਧੀਆ ਕੰਮ ਕਰ ਰਹੇ ਨੇ, ਕੋਈ ਉਹਨਾਂ ਦੀ ਸ਼ਿਕਾਇਤ ਨਹੀਂ ਹੈਗੀ।
ਜੀ। ਹਾਂਜੀ। ਬਿਲਕੁਲ।
ਠੀਕ ਹੈ। ਸੋਨੂੰ ਦੇ ਜਾਣ ਤੋਂ ਬਾਅਦ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਜਦੋਂ ਦੀ ਲੜਕੀ ਆਈ ਹੈ, ਇਹਦੀਆਂ ਕਾਫੀ ਸ਼ਿਕਾਇਤਾਂ ਮੇਰੇ ਕੋਲ ਆਈਆਂ।
ਠੀਕ ਹੈ।
ਮੈਂ ਪਰਸਨਲੀ ਸਾਹਿਬ ਨੂੰ ਵੀ ਇੱਕ ਵਾਰ ਮਿਲੀ ਹਾਂ, ਇੱਕ ਦੋ ਵਾਰ, ਵੀ ਡਿਸਟਰਬ ਹੋ ਰਹੇ ਆ, ਪਬਲਿਕ ਡਿਸਟਰਬ ਹੋ ਰਹੀ ਹੈ, ਇਹਨਾਂ ਦਾ ਕੁਛ ਹੱਲ ਕਰੋ।
ਜੀ। ਠੀਕ ਹੈ। ਹਾਂਜੀ।
ਸਾਹਿਬ ਨੇ ਬੜੇ ਰਿਸਪੈਕਟਲੀ ਕਿਹਾ ਵੀ ਆਪਾਂ ਦੁਰਗੇਸ਼ ਕੰਮ ਕਰ ਰਿਹਾ ਹੈਗਾ, ਬਹੁਤ ਵਧੀਆ ਕੰਮ ਕਰ ਰਿਹਾ ਹੈਗਾ ਅਤੇ ਕਰ ਵੀ ਰਿਹਾ ਉਹ।
ਜੀ। ਹਾਂਜੀ।
ਕੱਲ੍ਹ ਇੱਕ ਸਟਾਫ ਆਇਆ ਮੇਰੇ ਕੋਲ, ਉਹਨਾਂ ਨੇ ਇੱਕ ਵੀਡੀਓ ਮੈਨੂੰ ਦਿਖਾਈ
ਠੀਕ ਹੈ।
ਵੀ ਪਬਲਿਕ ਨਾਲ ਉਹਨੇ ਇੱਕ ਲੇਡੀ ਨਾਲ ਬਹੁਤ ਬਦਤਮੀਜ਼ੀ ਕੀਤੀ ਔਰ ਵੀਡੀਓ ਦੇ ਵਿੱਚ ਉਹ ਸਾਫ਼ ਕਹਿ ਰਹੀ ਹੈ ਕਿ ਕਮਿਸ਼ਨਰ ਸਾਹਿਬ ਨੂੰ ਤਾਂ ਆਲਰੇਡੀ ਤਿੰਨ ਫੋਨ ਆ ਚੁੱਕੇ ਨੇ, ਜਿਹੜਾ ਕਿ ਗਲਤ ਆ।
ਅੱਛਾ ਜੀ। ਬਿਲਕੁਲ। ਮੈਮ, ਜਦੋਂ ਕਮਿਸ਼ਨਰ ਸਾਹਿਬ ਨੇ ਫੋਨ ਕੀਤੇ ਜਾਂ ਕਿਸ ਤਰ੍ਹਾਂ ਵੀ ਆ, ਉਹਨਾਂ ਨਾਲ ਕਿਸ ਤਰ੍ਹਾਂ ਦੀ ਡੀਲਿੰਗ ਕਰਦੇ ਆ?
ਮੈਨੂੰ ਪੀਏ ਰੂਮ 'ਚੋਂ ਇਹ ਪਤਾ ਲੱਗਿਆ ਸੀਗਾ ਕਿ ਪਹਿਲਾਂ ਸਾਡੇ ਪੀਏ ਰਾਜ ਜੀ ਨੇ, ਉਹਨਾਂ ਨੇ ਕਾਲ ਕੀਤੀ, ਉਹਦੀ ਕਾਲ ਇਹਨੇ ਅਟੈਂਡ ਨਹੀਂ ਕੀਤੀ ਹੈਗੀ। ਫਿਰ ਸਾਹਿਬ ਦਾ ਪਰਸਨਲੀ ਫੋਨ ਗਏ ਆ, ਉਹ ਵੀ ਇਹਨੇ ਅਟੈਂਡ ਨਹੀਂ ਕੀਤੇ।
ਜੀ।
ਉਸ ਤੋਂ ਬਾਅਦ ਇਹ ਉੱਪਰ ਮਿਲਣ ਗਈ ਆ।
ਜੀ।
ਉਸ ਤੋਂ ਬਾਅਦ ਇਹਨੇ ਆ ਕੇ ਇਸ ਲੇਡੀ ਨਾਲ ਬਦਤਮੀਜ਼ੀ ਕੀਤੀ ਹੈ।
ਓਕੇ।
ਉਸ ਤੋਂ ਬਾਅਦ ਇਹ ਵੀਡੀਓ ਦੇ ਵਿੱਚ ਇਸ ਤਰ੍ਹਾਂ ਹੀ ਬੋਲ ਰਹੀ ਹੈ ਕਿ ਆਲਰੇਡੀ ਤਿੰਨ ਫੋਨ ਕਮਿਸ਼ਨਰ ਸਾਹਿਬ ਨੂੰ ਜਾ ਚੁੱਕੇ ਨੇ।
ਜੀ।
ਔਰ ਇੱਥੇ ਆਪਾਂ ਕੰਮ ਕਰਨ ਆਉਂਦੇ ਹਾਂ, ਸਰਕਾਰ ਆਪਾਂ ਨੂੰ ਤਨਖਾਹ ਦਿੰਦੀ ਹੈ, ਠੀਕ ਹੈ, ਆਪਾਂ ਕੰਮ ਕਰਨਾ, ਪਬਲਿਕ ਦੇ ਹਿੱਤ ਦੇ ਵਿੱਚ ਕੰਮ ਕਰਨਾ ਹੈਗਾ।
ਹਾਂਜੀ।
ਤਾਂ ਉਹ ਕਹਿ ਰਹੀ ਹੈ ਕਿ ਮੈਂ ਤਾਂ ਸ਼ੌਂਕ ਨੂੰ ਕਰ ਰਹੀ ਹਾਂ।
ਅੱਛਾ ਜੀ।
ਉਹਦੀ ਵਰਡਿੰਗ ਆ ਵੀਡੀਓ ਦੇ ਵਿੱਚ ਕਿ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਮੈਂ ਤਾਂ ਸ਼ੌਂਕ ਨਾਲ ਆਉਂਦੀ ਹਾਂ।
ਹਾਂਜੀ, ਬਿਲਕੁਲ।
ਫਿਰ ਸ਼ੌਂਕ ਦਫ਼ਤਰਾਂ 'ਚ ਨਹੀਂ ਪੂਰੇ ਹੁੰਦੇ ਹੁੰਦੇ, ਉਹ ਘਰਾਂ 'ਚ ਜਾ ਕੇ ਪੂਰੇ ਹੁੰਦੇ ਨੇ।
ਦਫ਼ਤਰਾਂ 'ਚ ਨਹੀਂ ਪੂਰੇ।
ਆਪਦੇ ਘਰਾਂ 'ਚ ਬੈਠੋ, ਠੀਕ ਹੈ।
ਬਿਲਕੁਲ ਜੀ।
ਇੱਥੇ 9 ਤੋਂ 5 ਆਪਾਂ ਪਬਲਿਕ ਲਈ ਬੈਠੇ ਹਾਂ, ਠੀਕ ਹੈ, ਜਵਾਬਦੇਹ ਹਾਂ, ਡਿਊਟੀ ਪੂਰੀ ਕਰਨੀ ਆ, ਪਬਲਿਕ ਦੇ ਕੰਮ ਕਰਨੇ ਆ, ਠੀਕ ਹੈ।
ਡਿਊਟੀ ਪੂਰੀ ਦੇਣੀ ਪੈਂਦੀ ਹੈ। ਮੈਡਮ ਕਾਰ ਜੀ।
ਪਬਲਿਕ ਦੇ ਕੰਮ ਨਹੀਂ ਹੋਣਗੇ ਤਾਂ ਸਾਡੇ ਇੰਨੇ ਰਿਸਪੈਕਟਫੁਲੀ ਸਾਡੇ ਕਮਿਸ਼ਨਰ ਸਾਹਿਬ ਹੈਗੇ ਨੇ ਜਿਹੜੇ ਇਹਨਾਂ ਦੇ ਇੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਠੀਕ ਹੈ। ਅਤੇ ਜੇ ਉਹਨਾਂ ਕੋਲ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਪਬਲਿਕ ਦੇ ਜਾਣ ਲੱਗੇ ਫਿਰ।
ਮੈਡਮ, ਕੀ ਉਹ ਪੱਕਿਆਂ ਦੇ ਵਿੱਚ ਸੀ ਜਾਂ ਕੱਚਿਆਂ 'ਚ ਸੀ?
ਨਹੀਂ, ਉਹ ਆਊਟਸੋਰਸ ਹੈਗੇ ਆ।
ਆਊਟਸੋਰਸ ਦੇ ਵਿੱਚ ਹੈ।
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਲੱਗਿਆ ਨੂੰ?
ਉਹਨਾਂ ਨੂੰ ਇੱਕ ਸਾਲ ਦੀ ਤਰ੍ਹਾਂ ਹੋ ਗਿਆ।
ਇੱਕ ਸਾਲ ਹੋ ਗਿਆ।
ਹਾਂਜੀ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਮੈਡਮ ਉਹਨਾਂ ਦੇ ਖਿਲਾਫ? ਜਿਸ ਤਰ੍ਹਾਂ ਕੰਪਲੇਂਟਾਂ ਤੁਹਾਡੇ ਕੋਲ ਆ ਰਹੀਆਂ, ਉਹਨਾਂ ਦੇ ਉੱਤੇ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਅੱਜ ਕਮਿਸ਼ਨਰ ਸਾਹਿਬ ਆ ਰਹੇ ਨੇ, ਉਹਨਾਂ ਨੂੰ ਮਿਲ ਰਹੇ ਹਾਂ, ਠੀਕ ਹੈ।
ਜੀ। ਜੀ।
ਜਿਹੜੇ ਲੇਡੀਜ਼ ਹੈ, ਇਹਨਾਂ ਨੇ ਵੀ ਮਿਲਣਾ ਹੈਗਾ, ਠੀਕ ਹੈ।
ਹਾਂ।
ਉਹਨਾਂ ਨੂੰ ਪਰਸਨਲੀ ਸਾਹਿਬ ਨੂੰ ਮਿਲ ਕੇ ਉਹਨਾਂ ਸਾਰੇ ਉਹਨਾਂ ਧਿਆਨ 'ਚ ਲਿਆਉਂਦੇ ਹਾਂ ਵੀ ਇਸ ਤਰ੍ਹਾਂ ਦਾ ਮਾਹੌਲ ਖਰਾਬ ਹੋ ਰਿਹਾ ਦਫ਼ਤਰ ਦਾ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਉਹਦੀ ਜਿਹੜਾ ਬੋਲਣਾ ਚੱਲਣਾ ਬਿਲਕੁਲ ਠੀਕ ਨਹੀਂ ਹੈਗਾ, ਠੀਕ ਆ।
ਹਾਂਜੀ, ਬਿਲਕੁਲ।
ਜਦੋਂ ਇੱਕ ਆਪਣੇ ਅਫਸਰ ਬੈਠੇ ਆ, ਬੜੇ ਮਾਣਯੋਗ ਕਮਿਸ਼ਨਰ ਸਾਹਿਬ ਬੈਠੇ ਆ, ਉਹਨਾਂ ਲਈ ਕਹਿ ਰਹੀ ਹੈ ਕਿ ਆਲਰੇਡੀ ਤਿੰਨ ਫੋਨ ਜਾ ਚੁੱਕੇ ਆ, ਮੈਂ ਤਾਂ ਬੜੇ ਆਰਾਮ ਸ਼ੌਂਕ ਦੀ ਨੌਕਰੀ ਕਰਨ ਆਉਂਦੀ ਹਾਂ, ਮੈਂ ਕਿਸੇ ਡਰ ਉਸ 'ਚ ਨਹੀਂ ਰਹਿ ਰਹੀ, ਇਹ ਗਲਤ ਹੈਗਾ।
ਜੀ। ਦੇਖੋ, ਜਦੋਂ ਕਮਿਸ਼ਨਰ ਸਾਹਿਬ ਦੀ ਨਹੀਂ ਸੁਣ ਰਹੇ ਤਾਂ ਆਮ ਪਬਲਿਕ ਦੀ ਕਿਸ ਤਰ੍ਹਾਂ ਸੁਣਨਗੇ?
ਹਾਂਜੀ, ਬਿਲਕੁਲ ਉਹ ਗਲਤ ਹੈ ਨਾ।
ਕੀ ਇਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਆਪਣੇ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ?
ਅੱਜ ਕਮਿਸ਼ਨਰ ਸਾਹਿਬ ਆ ਜਾਂਦੇ ਨੇ ਥੋੜ੍ਹੀ ਦੇਰ 'ਚ, ਉਹਨਾਂ ਦੇ ਧਿਆਨ 'ਚ ਲਿਆ ਕੇ ਜੋ ਵੀ ਸਾਹਿਬ ਦੇ ਹੁਕਮ ਹੋਣਗੇ ਉਹ ਮੰਨੇ ਜਾਣਗੇ।
ਧੰਨਵਾਦ।
Thank you.